ਕੀ ਅੱਜ ਉਪਰਾਲਾ ਕਰਿਆ ਸਕੂਲ ਵੱਲੋਂ?
ਨਸ਼ਾ ਛਡਾਊ।
ਜੀ, ਕਿਹੜਾ ਸਕੂਲ ਹੈ? ਪੂਰਾ ਨਾਮ ਸਕੂਲ ਦਾ ਤੁਸੀਂ ਬੋਲੋ ਅੱਜ ਮੈਮ।
ਪਾਈਨ ਗਰੋਵ। ਅਸੀਂ ਜਿਹੜਾ ਪੰਜਾਬ ਵਿੱਚ ਨਸ਼ਿਆਂ ਦਾ ਕੋਹੜ ਹੈ ਜੀ, ਉਹਨੂੰ ਖਤਮ ਕਰਨ ਲਈ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ।
ਤੇ ਕੀ ਅਪੀਲ ਕਰਦੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਜੀ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਾਗੋ ਜਾਗੋ ਨਸ਼ਾ ਤਿਆਗੋ, ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
ਤੇ ਮੈਮ
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਤੇ ਪੂਰੇ ਹੀ ਮੈਡਮ ਅੱਜ ਬਾਜ਼ਾਰ ਵਿੱਚੋਂ ਕੱਢਿਆ ਜਾ ਰਿਹਾ ਜੀ ਇਹ ਉਪਰਾਲਾ ਕਰਿਆ ਜੀ।
ਹਾਂਜੀ ਹਾਂਜੀ, ਅਸੀਂ ਪੂਰੇ ਬਾਜ਼ਾਰ ਵਿੱਚ ਉੱਚੀ ਉੱਚੀ ਬੋਲ ਕੇ ਸਾਰਿਆਂ ਨੂੰ ਇਹ ਕਹਿੰਦੇ ਆਏ ਹਾਂ, ਜਾਗੋ ਜਾਗੋ ਨਸ਼ੇ ਤਿਆਗੋ, ਜਾਗੋ ਜਾਗੋ ਨਸ਼ੇ ਤਿਆਗੋ।
ਅੰਤ ਵਿੱਚ ਕਿੱਥੇ ਸੰਪੰਨ ਹੋਣਾ ਜੀ?
ਅੰਤ ਵਿੱਚ ਸਕੂਲ ਕੋਲ ਅਸੀਂ ਸਮਾਪਤੀ ਕਰੂੰਗੇ ਜੀ।
ਇਹ ਸਰਕਾਰੀ ਹਸਪਤਾਲ ਕੋਲ।
ਜੀ, ਧੰਨਵਾਦ।
ਹਾਂਜੀ।
ਤੁਸੀਂ ਬੋਲੋ, ਅੱਜ ਕੀ ਉਪਰਾਲਾ ਕੀਤਾ ਗਿਆ ਸਕੂਲ ਵੱਲੋਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਪਾਈਨ ਗਰੋਵ ਸਕੂਲ ਤੋਂ ਸਾਰਾ ਸਟਾਫ ਤੇ ਬੱਚੇ ਸਾਡੇ ਨਾਲ ਹੈ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਜਿਹੜਾ ਸਾਡੇ ਪੰਜਾਬ ਨੂੰ, ਜਿਵੇਂ ਕਿ ਹੋਰ ਕਹਿ ਰਹੇ ਹੈ ਵੀ ਪੰਜਾਬ ਨਸ਼ਿਆਂ ਨਾਲ ਵੱਢਿਆ ਹੋਇਆ ਹੈ, ਪਰ ਅਸੀਂ ਇਹ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ। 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 ਜੀ।
ਇੱਕ ਛੋਟਾ ਜਿਹਾ ਸਾਡਾ ਉਪਰਾਲਾ ਹੈ ਜਿਹੜਾ ਕਿ ਸਾਡੇ ਬੱਚਿਆਂ ਵੱਲੋਂ, ਸਾਡੇ ਸਟਾਫ ਵੱਲੋਂ ਤੇ ਸਾਡੀ ਮੈਨੇਜਮੈਂਟ ਵੱਲੋਂ ਕੀਤਾ ਗਿਆ ਹੈ, ਜਿਹਦੇ 'ਚ ਕਿ ਅਸੀਂ ਆਪਣੀ ਬਸੀ ਸ਼ਹਿਰ ਦੇ ਵਿੱਚ ਇੱਕ ਰੈਲੀ ਕਰਨ ਜਾ ਰਹੇ ਹਾਂ, ਜਿਹਦੇ ਕਿ ਫਤਿਹਗੜ੍ਹ ਸਾਹਿਬ ਤੋਂ ਵੀ ਰੈਲੀ ਚੱਲੀ ਹੋਈ ਸੀਗੀ।
ਜੀ। ਜੀ। ਜੀ।
ਅਸੀਂ ਬਸੀ ਤੋਂ ਲੈ ਕੇ ਆਪਣੇ ਸਾਰੇ ਬਾਜ਼ਾਰ ਦੇ ਵਿੱਚ ਬਸੀ ਰੈਲੀ ਕੀਤੀ, ਦੁਸਹਿਰਾ ਗਰਾਊਂਡ ਤੋਂ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਘੁੰਮੇ, ਜਿਹਦੇ 'ਚ ਇੱਕ ਛੋਟਾ ਜਿਹਾ ਸੁਨੇਹਾ ਸਾਡਾ ਵੀ ਪੰਜਾਬ ਨੂੰ ਇੱਕ ਵਧੀਆ ਪ੍ਰਫੁੱਲਤ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਜਿਹਦੇ ਨਾਲ ਕਿ ਸਾਡੀ ਸਿਹਤ, ਸਾਡੀ ਕਾਮਯਾਬੀ, ਸਾਡੇ ਬੱਚੇ, ਮਤਲਬ ਕਿ ਆਉਣ ਵਾਲਾ ਭਵਿੱਖ ਜਿਹੜਾ ਫਿਊਚਰ ਹੈ ਉਹ ਬੱਚਿਆਂ ਦਾ ਵਧੀਆ ਹੋਵੇ।
ਜੀ। ਜੀ। ਜੀ।
ਇਸ ਕਰਕੇ ਬੱਚੇ ਮਤਲਬ ਕਿ ਅਵੇਅਰ ਰਹਿਣ ਇਹ ਚੀਜ਼ ਤੋਂ, ਠੀਕ ਹੈ। ਸੇ ਨੋ ਡਰੱਗ, ਠੀਕ ਹੈ, ਨਸ਼ਾ ਮੁਕਤ ਪੰਜਾਬ ਬਣਾਉਣਾ ਸਾਡਾ ਮੇਨ ਮੋਟਿਵ ਸਾਡੇ ਸਕੂਲ ਦਾ ਇਹੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰ, ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਅਪੀਲ ਕਰਦੇ ਹੋ?
ਨੌਜਵਾਨ ਪੀੜ੍ਹੀ ਨੂੰ ਅਸੀਂ ਛੋਟੀ ਜਿਹੀ ਅਪੀਲ ਹੈ ਵੀ ਸਿਹਤ ਤੋਂ ਉੱਪਰ ਕੁਛ ਨਹੀਂ, ਵੀ ਆਪਣੀ ਸਿਹਤ ਨੂੰ ਸਭ ਤੋਂ ਪਹਿਲਾਂ ਧਿਆਨ ਦਿਓਗੇ, ਠੀਕ ਹੈ। ਜੇ ਕੋਈ ਕੋਹੜ ਬਾਹਰ ਕਿਤੇ ਚੱਲ ਰਿਹਾ, ਅਸੀਂ ਉਹਨੂੰ ਬਚਣਾ, ਦੂਜਿਆਂ ਨੂੰ ਵੀ ਬਚਾਉਣਾ ਤੇ ਆਪਣੇ ਆਪ ਨੂੰ ਵੀ ਬਚਾਉਣਾ।
ਜੀ। ਜੀ, thank you sir.
ਜਾਗੋ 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 ਜਾਗੋ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਵਿੱਚ ਰਹਿਣ।
ਜਾਗੋ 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 ਜਾਗੋ।
ਅਮਲੀ ਕਿਸੇ ਨੂੰ ਕਹਿਣ ਨਹੀਂ, ਆਓ ਮਿਲ ਕੇ ਅਭਿਆਨ ਚਲਾਈਏ, ਆਓ ਮਿਲ ਕੇ ਅਭਿਆਨ ਚਲਾਈਏ।